ਦੇ ਵਿੱਚ ਪਹੁੰਚ ਰਹੇ ਨੇ। ਮੈਂ ਵਿਕਰਮ ਰਾਣਾ ਜੀ ਅਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਭਾਜਪਾ ਮੰਡਲ ਕੁਰਾਲੀ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸਾਡੇ ਵਿਚਕਾਰ ਮਹਿਲਾ ਮੋਰਚਾ ਅਧਿਅਕਸ਼ ਕੁਰਾਲੀ ਮੰਡਲ ਮੈਡਮ ਸੁਰਿੰਦਰ ਕੌਰ ਜੀ, ਪੂਰਵ ਐਮਸੀ ਟੀਨਾ ਚੰਦੇਲ ਜੀ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣ।
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਇਧਰੋਂ ਨਹੀਂ ਮਜ਼ਾ ਆ ਰਿਹਾ। ਬੋਲੇ ਸੋ ਨਿਹਾਲ। ਇਹ ਦੇਣ ਹੈ, ਇਹ ਦੇਣ ਹੈ। ਉਹ ਦੇਵੇਗਾ ਕੌਣ? ਜਿਹਦੀ ਸੋਚ ਹੋਵੇਗੀ। ਮੋਦੀ ਜੀ ਨੂੰ ਪਤਾ ਸੀ ਕਿ ਹਰ ਪੰਜਾਬ ਦੀ ਮਾਂ, ਭੈਣ, ਬਜ਼ੁਰਗ, ਹਰ ਬੱਚੇ ਦੇ, ਹਰ ਸਿੱਖ ਦੇ ਦਿਲ ਵਿੱਚ ਇੱਕ ਤਾਂਘ ਹੈ, ਇੱਕ ਦਰਦ ਹੈ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣਾ ਚਾਹੀਦਾ ਹੈ।
ਸੁਰਿੰਦਰ ਗੋਲਡੀ ਜੀ, ਸਾਰੇ ਸਰਕਾਰ ਮੰਚ ਤੇ ਮੇਰੇ ਵੀਰੋ ਤੇ ਭੈਣੋ, ਤੁਸੀਂ ਸਾਹਮਣੇ ਬੈਠੇ ਹੋ, ਠਾਠਾਂ ਮਾਰਦਾ ਇਕੱਠ। ਜਿਵੇਂ ਸਿਆਣੇ ਕਹਿੰਦੇ ਆ ਕਿ ਇੱਕ ਯੁੱਗ ਤੋਂ ਬਾਅਦ ਕੋਈ ਮਹਾਪੁਰਸ਼ ਪੈਦਾ ਹੁੰਦਾ, ਕੋਈ ਯੁੱਗ ਪੁਰਸ਼ ਪੈਦਾ ਹੁੰਦਾ। ਉਹ ਆਪਣੇ ਲਈ ਕਿਹੜਾ ਪੈਦਾ ਹੋਇਆ? ਨਰਿੰਦਰ ਮੋਦੀ ਜੀ। ਅੱਜ ਨਰਿੰਦਰ ਮੋਦੀ ਜੀ ਦੇ ਨਾਂ ਤੇ ਆਪਾਂ ਇਹ।